ਆਪਣੀ ਕੁਰਬਾਨੀ ਦੇ ਕੇ ਸਾਨੂੰ ਇਹ ਆਜ਼ਾਦੀ ਮਿਲੀ ਹੈ। ਪਿਛਲੇ 10 ਸਾਲ ਤੋਂ ਜੇ ਝਾਤੀ ਮਾਰੀਏ, ਅੱਜ ਅਸੀਂ ਆਜ਼ਾਦ ਦੇਸ਼ ਦੇ ਗੁਲਾਮ ਬਾਸ਼ਿੰਦੇ ਬਣ ਕੇ ਰਹਿ ਗਏ, ਕਿਉਂਕਿ ਕੋਈ ਕਾਰੋਬਾਰ ਨਹੀਂ ਰਹਿ ਗਿਆ ਔਰ ਸੁਣਨ ਵਾਲੀ ਨਾ ਸਰਕਾਰ ਉੱਪਰ ਹੈ ਨਾ ਥੱਲੇ ਹੈ। ਅੱਜ ਬੜਾ ਵਡਮੁੱਲਾ ਮੌਕਾ ਮਿਲਿਆ ਹੈ ਕਿ ਜੀਰੇ ਹਲਕੇ ਦੇ ਵਿੱਚ ਪਹਿਲੀ ਵਾਰ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਕਾਂਗਰਸ ਪਾਰਟੀ ਨੇ ਸਾਨੂੰ ਨਵਾਜ਼ਿਆ। ਜਿਸ ਘਰ ਦੇ ਵਿੱਚ ਸੁਚੱਜਾ ਮੋਢੀ ਜੁੜ ਜਾਵੇ, ਉਹ ਮੈਂ ਸਮਝਦਾ ਕਿ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਦਾ ਹੈ। ਸਾਥੀਓ, ਮੈਂ ਜਦੋਂ ਦਾ ਇੱਥੇ ਆਇਆ, ਸੁਣ ਰਿਹਾ ਬਹੁਤ ਸਾਰੀਆਂ ਸਪੀਚਾਂ ਮੇਰੇ ਸਾਥੀਆਂ ਨੇ, ਛੋਟੇ ਵੀਰਾਂ ਨੇ ਦਿੱਤੀਆਂ। ਅੱਜ ਜੇ ਅਸੀਂ ਗੱਲ ਕਹੀਏ ਕਿ ਅਸੀਂ ਇੱਥੇ ਬੈਠ ਕੇ ਸਟੇਜ ਤੇ ਤੁਹਾਨੂੰ ਵੀ ਡਰ ਨਹੀਂ ਕਹੂਗਾ। ਇਹ ਹੁਣ ਜ਼ਿੰਮੇਵਾਰੀ ਤੁਹਾਡੀ ਹੈ। ਜਿੰਨੇ ਤੁਸੀਂ ਬੈਠੇ ਹੋ, ਕਾਂਗਰਸ ਪਾਰਟੀ ਦੀ ਆਨ ਤੇ ਸ਼ਾਨ, ਆਪਣਾ ਫਰਜ਼ ਬਣਦਾ ਹੈ। ਅੱਜ ਆਮ ਆਦਮੀ ਪਾਰਟੀ ਜਿਹੜੀ ਕਿ ਅੱਜ ਤੋਂ 2 ਸਾਲ ਪਹਿਲਾਂ ਬੜੀਆਂ ਆਸਾਂ ਤੇ ਉਮੀਦਾਂ ਨਾਲ ਲੋਕਾਂ ਨੇ ਚੁਣ ਕੇ ਭੇਜਿਆ ਸੀ, ਅੱਜ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਕਿੱਥੇ 1000 ਰੁਪਇਆ ਮਹੀਨਾ, ਕਿੱਥੇ ਕਦੇ ਕਿਸਾਨ ਕਰਮਚਾਰੀ ਧਰਨਿਆਂ ਤੇ ਨਹੀਂ ਬੈਠਣਗੇ, ਟੈਂਕੀਆਂ ਤੇ ਨਹੀਂ ਚੜ੍ਹਨਗੇ, ਪਰ
ਸਤਪਾਲ ਚਾਵਲਾ, ਸ਼ੇਰੀ।
ਚੋਣ ਮੁਹਿੰਮ ਵਿੱਚ ਜਿਹੜਾ ਅੱਜ ਮੱਲਾਂ ਵਾਲੇ ਦੇ ਸਾਰੇ ਔਰ ਸਾਰੇ ਬਾਹਰੋਂ ਵੀਰ ਜਿੰਨੇ ਵੀ ਸੱਜਣ ਮਿੱਤਰ ਆਏ ਹਨ, ਮੋਹਤਬਰ ਆਦਮੀ ਆਏ ਹਨ, ਲੀਡਰ ਸਾਹਿਬਾਨ ਆਏ ਹਨ ਔਰ ਕੁਲਬੀਰ ਸਿੰਘ ਜੀਰਾ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਕੀ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਪਤਾ ਲੱਗ ਜੇ ਕਿ ਕੁਲਬੀਰ ਸਿੰਘ ਜੀਰਾ ਜੀ ਐਮਪੀ ਖੜੋਤੇ ਨੇ। ਬਾਕੀ ਤੁਹਾਨੂੰ ਇਹ ਸਾਰੀ ਗੱਲ ਦਾ ਪਤਾ ਹੀ ਹੈ ਕਿ ਜਿਹੜਾ ਕੁਲਬੀਰ ਸਿੰਘ ਜੀਰਾ ਇੱਕ ਨਿਧੜਕ ਤੇ ਮੇਰੇ ਖਿਆਲ ਨਾਲ ਬਹੁਤ ਹੀ ਮਜ਼ਬੂਤ ਲੀਡਰ ਹੈ। ਜੇ ਆਪਣੇ ਇਹ ਐਮਪੀ ਬਣ ਕੇ ਦਿੱਲੀ ਦੇ ਵਿੱਚ ਗੂੰਜਣਗੇ ਤੇ ਆਪਣੀ ਵੋਟ ਪਾਵਾਂਗੇ ਤੇ ਤਾਂ ਹੀ ਗੂੰਜਣਗੇ। ਆਪਣੇ ਜਿਹੜਾ ਸਰਦਾਰ ਇੰਦਰਜੀਤ ਸਿੰਘ ਜੀਰਾ, ਸਰਦਾਰ ਕੁਲਬੀਰ ਸਿੰਘ ਜੀਰਾ। ਧੰਨਵਾਦ ਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬੇਨਤੀ ਕਰਨੀ ਵੀ ਸਰਦਾਰ ਕੁਲਬੀਰ ਸਿੰਘ ਜੀਰਾ, ਜਿਹੜੇ ਕਿ ਇੱਕ ਨਿਧੜਕ ਜਰਨੈਲ ਤੇ ਹੈ ਹੀ ਨੇ, ਪਰ ਜਿਹਦੇ ਪਿੱਛੇ ਖੜਦੇ ਨੇ ਤੇ ਉਹਨਾਂ ਪਿੱਛੇ ਅੜਦੇ ਵੀ ਨੇ, ਕਿਉਂਕਿ ਅਕਸਰ ਆਪਾਂ ਦੇਖਦੇ ਹੀ ਹਾਂ ਕਿ ਜੋ ਪੰਜਾਬ ਦੇ ਵਿੱਚ ਕਾਂਗਰਸ ਦੇ ਵਿੱਚ ਇੱਕ ਇਹੋ ਜਿਹਾ ਚਿਹਰਾ ਹੈ ਜਿਹੜਾ 2 ਸਾਲ ਸਟੇਸ਼ਨ ਤੇ ਰਹਿਣ ਦੇ ਬਾਵਜੂਦ ਵੀ ਸੁਰਖੀਆਂ ਵਿੱਚ ਹੈ। ਬਾਕੀ ਰਹਿ ਗਈ ਕਿਸਾਨ ਸੰਘਰਸ਼।
ਬੋਲੇ
ਸੋ ਨਿਹਾਲ! ਕਾਂਗਰਸ ਪਾਰਟੀ! ਸਰਦਾਰ ਕੁਲਬੀਰ ਸਿੰਘ ਜੀਰਾ! ਸਰਦਾਰ ਕੁਲਬੀਰ ਸਿੰਘ ਜੀਰਾ! ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਇਹਨਾਂ ਨੂੰ ਪਤਾ ਕਿ ਜੇ ਮੋਦੀ ਨੇ ਝੂਠ ਬੋਲਿਆ, ਮੋਦੀ ਕਹਿੰਦਾ ਸੀ, और बहनों, आपके खाते में 15-15 लाख आएंगे। ਆਏ ਕਿ ਮੱਲਾਂ ਵਾਲਿਆਂ ਦੇ ਮੇਰੇ ਖਾਤੇ 15 ਰੁਪਏ ਨਹੀਂ ਆਏ। ਆ ਮੇਰੀਆਂ ਮਾਤਾਵਾਂ ਬੈਠੀਆਂ, ਇਹਨਾਂ ਘਰ ਵਾਲੇ। ਅੱਜ ਕਿੰਨੀ ਮਿਲਦੀ ਆ ਵੀ? 5 ਕਿਲੋ। ਤੇ ਬਾਈ ਜੀ, ਮੇਰੀ ਗੱਲ ਸੁਣ ਲਓ, 1000 ਰੁਪਈਆ ਨਹੀਂ ਮਿਲਿਆ, 1000 ਰੁਪਈਆ ਨਹੀਂ ਮਿਲਿਆ। ਕਣਕ 5 ਕਿਲੋ ਹੋ ਗਈ, ਬੱਚਿਆਂ ਦੀ ਸ਼ਗਨ ਸਕੀਮ ਨਹੀਂ ਮਿਲੀ, ਜਿਹੜੇ ਕੋਠੇ ਮਨਜ਼ੂਰ ਕਰਾਏ।